ਹਾਂਜੀ, ਇਹ ਵਾਲੇ ਆਉਣਗੇ ਜੀ ਔਰਗੈਂਜ਼ਾ ਦੀ ਸ਼ਰਟ ਹੈਗੀ, ਸ਼ੈਟੂਨ ਦੀ ਬਾਟਮ, ਨਾਲ ਆਏਗਾ ਸ਼ਿਫੋਨ ਦਾ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ, ਸਲੀਵਸ ਵਰਕ ਆਏਗਾ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਬਹੁਤ ਜ਼ਿਆਦਾ ਫੈਂਸੀ ਬਣਿਆ ਹੋਇਆ। ਇਹ ਵਾਲਾ ਕਰੇਪ ਦਾ ਸੂਟ ਆਉਣਗੇ ਜੀ, ਨਾਲ ਸ਼ਰਟ 2.5 ਮੀਟਰ ਕਰੇਪ ਦੀ, 2.5 ਮੀਟਰ ਬਾਟਮ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਐਕਸਟਰਾ ਕੱਪੜਾ ਵੀ ਤੁਸੀਂ ਲੈ ਸਕਦੇ ਹੋ ਜੇ ਤੁਸੀਂ ਲੈਣਾ। ਇਹ ਵਾਲੇ ਆਉਣਗੇ ਜੀ ਬਨਾਰਸੀ ਲੁੱਕ ਦੇ ਸੂਟ, ਸ਼ਰਟ ਆਏਗੀ 2.5 ਮੀਟਰ ਬਨਾਰਸੀ ਦੀ, 2.5 ਮੀਟਰ ਬਾਟਮ ਕਰੇਪ ਦੀ। ਜ਼ਿਆਦਾ ਕੱਪੜਾ ਵੀ ਤੁਸੀਂ ਲੈ ਸਕਦੇ ਹੋ, ਉਸਦੇ ਐਕਸਟਰਾ ਚਾਰਜਸ ਹੋਣਗੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹਦੇ ਵਿੱਚ ਕਲਰ ਆਪਸ਼ਨ ਹੋਰ ਵੀ ਨੇ, ਆਪਾਂ ਐਂਡ ਦੇ ਵਿੱਚ ਐਡ ਕੀਤੇ ਹੋਏ ਆ, ਇਸ ਲਈ ਵੀਡੀਓ ਸਕਿਪ ਨਾ ਕਰਿਓ। ਬਹੁਤ ਜ਼ਿਆਦਾ ਤਰ੍ਹਾਂ ਦੀ ਆਪਾਂ ਇਹਦੇ ਵਿੱਚ ਵੈਰਾਈਟੀ ਐਡ ਕੀਤੀ ਹੋਈ ਆ। ਅਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ 'ਤੇ ਪੇਮੈਂਟ ਪਹਿਲਾਂ ਦੇਣਾ ਪੈਂਦਾ। ਇਹ ਵਾਲੇ ਆਉਣਗੇ ਜੀ ਬਨਾਰਸੀ ਦੇ ਸੂਟ, 2.5 ਮੀਟਰ ਦੀ ਸ਼ਰਟ ਅਤੇ ਨਾਲ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਆਉਣਗੇ ਜੀ ਪਿਓਰ ਕਰੇਪ ਦੀ 2.5 ਮੀਟਰ ਦੀ ਸ਼ਰਟ ਆਏਗੀ, ਨਾਲ 2.5 ਮੀਟਰ ਬਾਟਮ ਆਏਗੀ ਕਰੇਪ ਦੀ ਅਤੇ ਫੁੱਲ ਇੰਬੋਡਰੀ ਸ਼ਰਟ ਆਏਗੀ ਜੀ, ਉੱਪਰ ਸੀਕੁਐਂਸ ਵਰਕ, ਨਾਲ ਇਹਨਾਂ ਦੇ ਬਹੁਤ ਹੀ ਜ਼ਿਆਦਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਇਸ ਲਈ ਇਹਨਾਂ ਦਾ ਪ੍ਰਾਈਸ ਜ਼ਿਆਦਾ ਜੀ। ਤੁਸੀਂ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਅਤੇ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ, ਲਹਿੰਗਾ, ਸ਼ਰਾਰਾ, ਗਰਾਰਾ ਕੁਛ ਵੀ ਇਹਨਾਂ ਦਾ ਬਣਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਇਹਨਾਂ ਨਾਲ ਬਾਟਮ ਆਪਣੀ ਚੋਇਸ ਦੀ ਲਗਵਾ ਸਕਦੇ ਹੋ। ਅਤੇ ਇਹ ਵਾਲੇ ਬਨਾਰਸੀ ਲੁੱਕ ਦੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਨੇ। ਆਪਾਂ ਜਿਹੜੇ ਕਲਰ ਰਹਿ ਗਏ ਸੀ, ਆਪਾਂ ਹੁਣ ਲਾਸਟ ਦੇ ਵਿੱਚ ਐਡ ਕੀਤੇ ਹੋਏ ਆ। ਜਲਦੀ ਤੋਂ ਜਲਦੀ ਔਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ party wear suit ਨੇ। ਇਹ ਸੂਟ ਹੁਣ ਕੁੜੀਆਂ ਜਾਗੋ 'ਤੇ ਵੀਅਰ ਕਰਦੀਆਂ ਨੇ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਚੁੰਨੀ ਦੇ ਉੱਪਰ ਗੋਟਾ ਪੱਤੀ ਦਾ ਕੰਮ ਕਰਵਾ ਕੇ ਬਹੁਤ ਵਧੀਆ ਲੁੱਕ ਆਉਂਦੀ ਹੈ। Thank you so much video ਦੇਖਣ ਲਈ, ਧੰਨਵਾਦ।